ਸਭ ਤੋਂ ਪਹਿਲਾਂ ਤਾਂ ਭਾਜੀ ਇਹ ਦੱਸੋ ਕਿ ਤੁਹਾਨੂੰ ਬਖਸ਼ ਮਿਲੀ ਹੋਈ ਹੈ ਸੱਪ ਫੜਨ ਦੀ, ਕਿੰਨੇ ਕੁ ਸੱਚ ਹੈ?
ਮੈਂ 4 ਸਾਲ ਦੀ ਉਮਰ ਸੀਗੀ ਤੇ ਮੇਰੇ ਤਾਇਆ ਜੀ ਕੋਲ ਸਾਡੀ ਖਾਨਦਾਨੀ ਬਖਸ਼ ਹੈ। ਤਾਇਆ ਜੀ ਸੀ ਮੇਰੇ ਸਭ ਨਾਲੋਂ ਵੱਡੇ ਘਰ ਦੇ, ਉਹਨਾਂ ਦੀ ਡੈਥ ਹੋਣ ਤੋਂ ਬਾਅਦ ਇਹ ਉਹਨਾਂ ਦੀ ਬਖਸ਼ ਮੇਰੇ ਤੇ ਉਤਰੀ, ਕਿਉਂਕਿ ਮੈਂ ਇਸ ਖਾਨਦਾਨ ਦਾ ਜੇਠਾ ਪੁੱਤ ਆ। ਆਹ ਉੱਪਰ ਬਿਜਲੀ ਤਾਰ ਪਈ ਹੈ, ਉਹ ਜੋੜ ਟੁੱਟਾ, ਇੱਥੇ ਤਾਰ ਡਿੱਗ ਗਈ। ਮੈਂ ਇੱਧਰੋਂ ਚੜ੍ਹਨ ਲੱਗੇ ਮੇਰਾ ਪੈਰ ਸਲਿੱਪ ਹੋਇਆ, ਤਾਰ ਮੇਰੇ ਇਸ ਹੱਥ 'ਚ ਵੜੀ ਤੇ 9 ਮਿੰਟ ਬਿਜਲੀ ਦਾ ਕਰੰਟ ਪਿਆ ਰਿਹਾ, ਮੈਂ ਉਦੋਂ ਬਚਿਆ। 84 'ਚ ਗੌਰਮੈਂਟ 'ਚ ਅੱਗ ਲੱਗੀ, ਬੰਦੇ ਬਚਾਉਂਦੇ, ਉਦੋਂ ਮੈਂ ਪੂਰਾ ਖੁਦ ਜਲ ਚੁੱਕਾ ਸੀ, ਡਾਕਟਰ ਕਹਿੰਦੇ ਮਰ ਜਾਏਗਾ, ਮੈਂ ਉਦੋਂ ਵੀ ਜਿੰਦਾ ਰਿਹਾ। ਫਿਰ ਸਤਲੁਜ ਵਿੱਚ ਗਣਪਤੀ ਦੀ ਮੂਰਤੀ ਤਾਰਨਗੇ, ਉਹਨਾਂ ਨੂੰ ਤਾਰਦੇ ਹੋਏ ਮੇਰੇ ਗਲੇ ਵਿੱਚ ਉਹਨਾਂ ਦਾ ਕੱਪੜਾ ਫਸ ਗਿਆ ਤੇ ਮੈਨੂੰ ਮੂਰਤੀ ਪਾਣੀ ਵਿੱਚ ਹੀ ਲੈ ਗਈ, ਮੈਂ ਉਦੋਂ ਵੀ ਬਚ ਗਿਆ। ਯਾਨੀ ਮੈਂ ਆਪਣਾ ਚੌਥਾ ਜਨਮ ਕੱਢ ਚੁੱਕਾ।
ਡਰ ਨਹੀਂ ਲੱਗਦਾ ਕਿਤੇ ਨਾ ਕਿਤੇ ਕਿ ਸੱਪ ਫੜ ਰਹੇ ਹੋ ਕਿ ਡਰ ਲੱਗ ਜੇ?
ਡਰ ਤਾਂ ਸਾਨੂੰ ਕੋਈ ਨਹੀਂ। ਹੁਣ ਮੈਨੂੰ ਦੱਸੋ ਵੀ ਕਿਹੜਾ ਬੰਦਾ ਹੈ ਜਿਹਨੇ ਮਾਂ-ਬਾਪ ਨੂੰ ਆਪਣੇ ਸਹੀ ਸਲਾਮਤ ਘਰੇ ਲਿਆਉਣ ਲਈ ਮਾਂ-ਬਾਪ ਉਹਨੂੰ ਮਾਰ ਦੇਣਗੇ? ਨਹੀਂ ਮਾਰ ਸਕਦੇ। ਬੱਚਾ ਨਾਦਾਨ ਹੋ ਸਕਦਾ, ਸ਼ੈਤਾਨ ਹੋ ਸਕਦਾ, ਮਾਂ-ਬਾਪ ਸ਼ੈਤਾਨ ਨਹੀਂ ਹੁੰਦੇ। ਇਹ ਮੇਰੇ ਕੋਲ ਜਿਹੜੇ ਇਸ ਵੇਲੇ ਬੈਠੇ, ਜਿਹੜੇ ਮੈਂ ਅੱਜ ਫੜੇ ਆ, ਇਹ ਨਾਗ ਮਾਤਾ ਹੈ, ਮੇਰੀ ਮਾਂ।
ਮੈਂ ਬੜਾ ਸੁਣਿਆ ਹੋਇਆ, ਮੈਂ ਮੂਵੀਆਂ 'ਚ ਵੀ ਦੇਖਿਆ ਹੋਇਆ ਕਿ ਸੱਪ ਬਦਲਾ ਲੈਂਦੇ ਨੇ, ਕਿ ਤੁਹਾਨੂੰ ਲੱਗਦਾ ਵੀ ਸੱਪ ਬਦਲਾ ਲੈਂਦੇ ਨੇ?
ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਸੱਪ ਬਦਲਾ ਲੈਂਦੇ ਨੇ। ਸੱਪ ਬਦਲਾ ਉਹਨਾਂ ਕੋਲੋਂ ਲੈਂਦੇ ਨੇ ਜਿਹੜਾ ਉਹਨਾਂ ਦਾ ਜੋੜਾ ਮਾਰ ਦਿੰਦਾ। ਜਿਵੇਂ ਇੱਕ ਨਾਗ ਨੂੰ ਮਾਰਤਾ, ਨਾਗਿਨ ਛੱਡਦੀ ਨਹੀਂ, ਉਹ ਸੱਤ ਬੰਦੇ ਤੱਕ ਜਨਮ ਤੱਕ ਉਹਨੇ ਉਹਨਾਂ ਬਦਲਾ ਲੈਣਾ ਹੀ ਹੈ। ਮੈਨੂੰ ਪੈਸੇ ਦੀ ਕੋਈ ਲਾਲਚ ਨਹੀਂ, ਮੈਂ ਤਾਂ ਕੋਈ ਮੇਰੇ ਕੋਲ ਸੱਪ ਦਾ ਡੰਗਿਆ ਵੀ ਆ ਜੇ, ਮੈਂ ਉਹਦਾ ਵੀ ਫ੍ਰੀ ਇਲਾਜ ਕਰਦਾ।
ਕਿੰਨੇ ਦਿਨਾਂ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਇਲਾਜ ਕਰਦੇ ਹੋ, ਝਾੜਾ ਕਰਦੇ ਹੋ ਤੇ ਉਹ ਠੀਕ ਹੋ ਜਾਂਦਾ ਹੈ?
ਮੇਰੇ ਕੋਲ ਸੱਪ ਦਾ ਡੰਗਿਆ ਆ ਜੇ 40, ਅਗਰ 24 ਘੰਟੇ ਤੋਂ 1 ਮਿੰਟ ਪਹਿਲਾਂ ਵੀ ਮੇਰੇ ਕੋਲ ਆ ਗਿਆ, ਮੈਂ ਕੋਰੇ ਕਾਗਜ਼ ਦੇ ਉੱਤੇ ਸਾਈਨ ਕਰਕੇ ਲਿਖ ਕੇ ਦਊਂਗਾ, ਬੰਦਾ ਜਿੰਦਾ ਰਹੇਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਕਿਸੇ ਨਾ ਕਿਸੇ ਨੂੰ ਕਿਸੇ ਚੀਜ਼ ਰੱਬ ਵੱਲੋਂ ਕੋਈ ਬਖਸ਼ ਹੁੰਦੀ ਹੈ ਤੇ ਅੱਜ ਸਾਡੇ ਨਾਲ ਭਾਰਤ ਸ਼ਰਮਾ ਜੀ ਮੌਜੂਦ ਨੇ। ਤਸਵੀਰਾਂ ਤੁਹਾਡੇ ਨਾਲ ਪਹਿਲਾਂ ਹੀ ਸਾਂਝੀ ਕਰ ਰਹੇ ਨੇ ਕਿ ਤੁਹਾਨੂੰ ਪਤਾ ਲੱਗ ਜੇ ਕਿ ਅਸੀਂ ਕਿਸ ਚੀਜ਼ ਦੀ ਗੱਲ ਕਰ ਰਹੇ। ਜੀ ਹਾਂ, ਇਹਨਾਂ ਨੂੰ ਬਖਸ਼ ਆ ਕਿ ਇਹ ਸੱਪ ਨੂੰ ਫੜਦੇ ਨੇ ਤੇ ਇਹਨਾਂ ਨੂੰ ਸੱਪ ਜਿਹੜਾ ਹੈ ਕੁਝ ਨਹੀਂ ਕਰ ਸਕਦੀ। ਤੇ ਦੂਜੀ ਗੱਲ ਜੇਕਰ ਗੱਲ ਕੀਤੀ ਜਾਵੇ ਝਾੜੇ ਦੀ, ਜੇ ਕਿਸੇ ਨੂੰ ਸੱਪ ਲੜ ਜਾਂਦਾ ਹੈ ਤੇ ਇਹ ਝਾੜਾ ਵੀ ਕਰਦੇ ਨੇ ਤੇ ਉਹ ਬਿਲਕੁਲ ਬੰਦੇ ਜਿਹੜੇ ਨੇ ਠੀਕ ਹੋ ਜਾਂਦੇ ਆ। ਤੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਕਿਵੇਂ ਇਹ ਬਖਸ਼ ਮਿਲੀ, ਕਦੋਂ ਤੋਂ ਜਿਹੜਾ ਇਹ ਕੰਮ ਕਰ ਰਹੇ ਨੇ ਤੇ ਕੀ ਕੀ ਇਹਨਾਂ ਕੋਲੋਂ ਜਿਹੜੀ ਮਹਾਨਤਾ ਹੈ। ਤੇ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਸਭ ਤੋਂ ਪਹਿਲਾਂ ਤਾਂ ਭਾਜੀ ਇਹ ਦੱਸੋ ਕਿ ਤੁਹਾਨੂੰ ਬਖਸ਼ ਮਿਲੀ ਹੋਈ ਹੈ ਸੱਪ ਫੜਨ ਦੀ, ਕਿੰਨੇ ਕੁ ਸੱਚ ਹੈ?
ਮੈਂ 4 ਸਾਲ ਦੀ ਉਮਰ ਸੀਗੀ ਤੇ ਮੇਰੇ ਤਾਇਆ ਜੀ ਕੋਲ ਸਾਡੀ ਖਾਨਦਾਨੀ ਬਖਸ਼ ਹੈ।
ਜੀ।
ਤਾਇਆ ਜੀ ਸੀ ਮੇਰੇ ਸਭ ਨਾਲੋਂ ਵੱਡੇ ਘਰ ਦੇ, ਉਹਨਾਂ ਦੀ ਡੈਥ ਹੋਣ ਤੋਂ ਬਾਅਦ ਇਹ ਉਹਨਾਂ ਦੀ ਬਖਸ਼ ਮੇਰੇ ਤੇ ਉਤਰੀ, ਕਿਉਂਕਿ ਮੈਂ ਇਸ ਖਾਨਦਾਨ ਦਾ ਜੇਠਾ ਪੁੱਤ ਹਾਂ।
ਜੀ।
4 ਸਾਲ ਦੀ ਉਮਰ ਤੇ ਮੈਂ ਗਊਸ਼ਾਲਾ ਚਾਹ ਦੀ ਦੁਕਾਨ ਸੀ ਮੇਰੇ ਡੈਡੀ ਦੀ, ਤੇ ਮੈਂ ਉੱਥੇ ਹੁੰਦਾ ਸੀਗਾ। ਤੇ ਸਾਡੇ ਸਾਹਮਣੇ ਇੱਕ ਭੈਣ ਜੀ ਦਾ ਵਿਆਹ ਸੀਗਾ ਗੁੜੀਆ ਦਾ, ਕਿਉਂ ਮੈਂ ਉਹਨਾਂ ਨੂੰ ਵੱਡੀ ਦੀਦੀ ਕਹਿੰਦਾ ਹੁੰਦਾ ਸੀ। ਤੇ ਉਹਨਾਂ ਦੇ ਵਿਆਹ ਦੇ ਜਦੋਂ ਤਿਆਰ ਹੋ ਕੇ ਆਪਣੇ ਅੰਦਰ ਰੂਮ ਵਿੱਚ ਬੈਠੇ, ਉੱਥੇ ਪਹਿਲਾ ਸੱਪ ਮੈਂ ਉਦੋਂ ਫੜਿਆ ਜਦੋਂ ਕਿ ਮੈਨੂੰ ਇਸ ਚੀਜ਼ ਦੀ ਨੌਲੇਜ ਨਹੀਂ ਸੀ।
ਨੌਲੇਜ ਨਹੀਂ ਸੀ।
ਅੱਛਾ, ਜਦੋਂ ਸੱਪ ਫੜਦੇ ਹੋ ਡਰ ਨਹੀਂ ਲੱਗਦਾ ਕਿ ਇਹਨੇ ਡੰਗ ਲੈਣਾ, ਇਹ ਲੜ ਜਾਣਾ ਆ? ਜਾਂ ਫਿਰ ਕਿ ਜੇਕਰ ਗੱਲ ਕੀਤੀ ਜਾਵੇ ਜ਼ਹਿਰ ਦੀ, ਬਹੁਤ ਜ਼ਿਆਦਾ ਜ਼ਹਿਰ ਹੁੰਦਾ, ਬੰਦੇ ਦਾ ਬਚਣਾ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ।
ਦੇਖੋ ਜੀ, ਮੈਨੂੰ ਬਖਸ਼ ਨਾਲ ਇਸ ਤੋਂ ਬਾਅਦ ਤਾਇਆ ਜੀ ਨੇ ਕਿਹਾ, ਕਹਿੰਦੇ ਪੁੱਤ ਵੀ ਮੈਂ ਤਾਂ ਦੁਨੀਆ ਛੱਡਤੀ, ਜਦ ਤੇ ਤੂੰ ਜਿੰਦਾ ਇਹ ਤੇਰੇ ਕੋਲ ਹੀ ਰਹਿਣੀ ਹੈ। ਉਸ ਤੋਂ ਬਾਅਦ ਜਿਹੜਾ ਸਾਡੇ ਖਾਨਦਾਨ ਦਾ ਜੇਠਾ ਪੁੱਤ ਹੋਏਗਾ ਉਹਦੇ ਕੋਲ ਚਲੇ ਜਾਣੀ। ਉਸ ਖਾਨਦਾਨ ਦਾ ਜੇਠਾ ਪੁੱਤ ਮੇਰੇ ਹੀ ਹੈ। ਤੇ ਤਾਇਆ ਜੀ ਨੇ ਇਹੀ ਕਿਹਾ ਸੀ ਵੀ ਤੈਨੂੰ ਕਿਸੇ ਚੀਜ਼ ਦਾ ਕੋਈ ਲਾਭ ਨਹੀਂ ਹੈ, ਕਿਸੇ ਕੋਲੋਂ ਪੈਸਾ ਨਹੀਂ ਮੰਗਣਾ, ਕਿਸੇ ਕੋਲੋਂ ਕੋਈ ਚੀਜ਼ ਦਾ ਐ ਨਹੀਂ ਕਰਨਾ ਵੀ ਹੱਥ ਕਿਸੇ ਅੱਗੇ ਨਹੀਂ ਅੱਡਣਾ। ਭੋਲੇਨਾਥ ਤੇਰੇ 'ਤੇ ਪੂਰੀ ਰਹਿਮਤਾਂ ਕਰਦੇ ਨੇ, ਹਰ ਵਕਤ ਭੋਲੇਨਾਥ ਨੇ ਮੇਰੇ 'ਤੇ ਸਾਥ ਦਿੱਤਾ। ਤਿੰਨ ਵਾਰੀ ਮੇਰੇ ਨਾਲ ਮੌਤ ਦਾ ਕਾਰਨ ਵੀ ਚਾਹਾਂ ਮੈਨੂੰ ਉਹਦੀ ਕੋਈ ਦੁੱਖ ਨਹੀਂ। ਸੱਪ
ਅੱਛਾ, ਮੌਤ ਦਾ ਕਾਰਨ ਕੀ ਬਣਿਆ?
ਪਹਿਲੀ ਵਾਰ ਜਿੱਥੇ ਤੁਸੀਂ ਇਸ ਵੇਲੇ ਮੇਰੇ ਕੋਲ ਖੜ੍ਹੇ ਹੋ, ਆਹ ਉੱਪਰ ਬਿਜਲੀ ਦੀ ਤਾਰ ਪਈ ਹੈ, ਉਹ ਜੋੜ ਟੁੱਟਾ, ਇੱਥੇ ਤਾਰ ਡਿੱਗ ਗਈ। ਮੈਂ ਇੱਧਰੋਂ ਚੜ੍ਹਨ ਲੱਗੇ ਮੇਰਾ ਪੈਰ ਸਲਿੱਪ ਹੋਇਆ, ਤਾਰ ਮੇਰੇ ਇਸ ਹੱਥ 'ਚ ਵੜੀ ਤੇ 9 ਮਿੰਟ ਬਿਜਲੀ ਦਾ ਕਰੰਟ ਪਿਆ ਰਿਹਾ। ਮੈਂ ਉਦੋਂ ਬਚਿਆ। 84 'ਚ ਗੁਰਮੰਡੀ 'ਚ ਅੱਗ ਲੱਗੀ, ਬੰਦੇ ਬਚਾਉਂਦੇ, ਉਦੋਂ ਮੈਂ ਪੂਰਾ ਖੁਦ ਜਲ ਚੁੱਕਾ ਸੀ, ਡਾਕਟਰ ਕਹਿੰਦੇ ਮਰ ਜਾਏਗਾ, ਮੈਂ ਉਦੋਂ ਵੀ ਜਿੰਦਾ ਰਿਹਾ। ਫਿਰ ਸਤਲੁਜ ਵਿੱਚ ਗਣਪਤੀ ਦੀ ਮੂਰਤੀ ਤਾਰਨਗੇ, ਉਹਨਾਂ ਨੂੰ ਤਾਰਦੇ ਹੋਏ ਮੇਰੇ ਗਲੇ ਵਿੱਚ ਉਹਨਾਂ ਦਾ ਕੱਪੜਾ ਫਸ ਗਿਆ ਤੇ ਮੈਨੂੰ ਮੂਰਤੀ ਪਾਣੀ ਵਿੱਚ ਹੀ ਲੈ ਗਈ, ਮੈਂ ਉਦੋਂ ਵੀ ਬਚ ਗਿਆ। ਯਾਨੀ ਮੈਂ ਆਪਣਾ ਚੌਥਾ ਜਨਮ ਕੱਢ ਚੁੱਕਾ।
ਅੱਛਾ, ਡਰ ਨਹੀਂ ਲੱਗਦਾ ਕਿਤੇ ਨਾ ਕਿਤੇ ਕਿ ਸੱਪ ਫੜ ਰਹੇ ਹੋ ਕਿ ਡਰ ਲੱਗ ਜੇ?
ਡਰ ਤਾਂ ਸਾਨੂੰ ਕੋਈ ਨਹੀਂ। ਹੁਣ ਮੈਨੂੰ ਦੱਸੋ ਵੀ ਕਿਹੜਾ ਬੰਦਾ ਹੈ ਜਿਹਨੇ ਮਾਂ ਬਾਪ ਨੂੰ ਆਪਣੇ ਸਹੀ ਸਲਾਮਤ ਘਰੇ ਲਿਆਉਣ ਲਈ ਮਾਂ ਬਾਪ ਉਹਨੂੰ ਮਾਰ ਦੇਣਗੇ? ਨਹੀਂ ਮਾਰ ਸਕਦੇ। ਬੱਚਾ ਨਾਦਾਨ ਹੋ ਸਕਦਾ, ਸ਼ੈਤਾਨ ਹੋ ਸਕਦਾ, ਮਾਂ ਬਾਪ ਸ਼ੈਤਾਨ ਨਹੀਂ ਹੁੰਦੇ।
ਬਿਲਕੁਲ।
ਇਹ ਮੇਰੇ ਕੋਲ ਜਿਹੜੇ ਇਸ ਵੇਲੇ ਬੈਠੇ, ਜਿਹੜੇ ਮੈਂ ਅੱਜ ਫੜੇ ਆ, ਇਹ ਨਾਗ ਮਾਤਾ ਹੈ, ਮੇਰੀ ਮਾਂ। ਇਹਨਾਂ ਦੀ ਸੇਵਾ ਹੀ ਮੇਰਾ ਕਰਮ ਹੈ। ਔਰ ਮੈਨੂੰ 13 9 ਸਾਲ ਹੋ ਗਏ ਵੀ ਮੈਂ ਆਪਣੀ ਜਨਾਨੀ ਤੋਂ ਗਏ ਤੋਂ ਬਾਅਦ ਮੈਂ ਬੱਚਿਆਂ ਕੋਲ ਵੀ ਸ਼ਕਲ ਦੇਖੀ। 9 ਸਾਲ ਹੋ ਗਏ ਮੈਂ ਕੋਈ ਕੰਮ ਨਹੀਂ ਕਰ ਰਿਹਾ, ਕੋਈ ਕਾਰ ਨਹੀਂ ਕਰ ਰਿਹਾ, ਬਸ ਇੰਨਾ ਹੀ ਸੇਵਾ ਕਰ ਰਿਹਾ ਤੇ ਭੋਲੇਨਾਥ ਮੈਨੂੰ ਰੋਟੀ ਪਾਣੀ ਦੇ।
ਅੱਛਾ, ਘਰ ਦੇ ਵਿੱਚ ਕੋਈ ਨਹੀਂ ਹੈਗਾ, ਤੁਸੀਂ ਇਕੱਲੇ ਰਹਿੰਦੇ ਹੋ?
ਇੱਥੇ ਮੈਂ ਇਕੱਲਾ ਰਹਿੰਦਾ, ਫੁੱਲ ਫੈਮਿਲੀ ਹੈ, ਚਾਰ ਭੈਣਾਂ ਤਿੰਨ ਭਾਈ ਆ, ਮਗਰ ਉਹਨਾਂ ਨਾਲ ਮੇਰੀ ਬਣ ਨਹੀਂ ਆਉਂਦੀ।
ਤੇ ਬੱਚੇ?
ਬੱਚੇ ਮੇਰੇ ਦੋ ਕੁੜੀਆਂ ਵਾ, ਉਹਨਾਂ ਦਾ ਵਿਆਹ ਕਰਤਾ ਹੋਇਆ। ਮੁੰਡਾ ਵਾ ਵੱਡਾ, ਉਹ ਕਹਿੰਦਾ ਪੁਲਿਸ ਦੀ ਨੌਕਰੀ ਕਰਨੀ, ਮੈਨੂੰ ਪੁਲਿਸ ਦੀ ਨੌਕਰੀ ਪਸੰਦ ਨਹੀਂ ਉਹਦੀ, ਇਸ ਲਈ ਉਹਨੂੰ ਮੈਂ ਘਰੋਂ ਕੱਢਿਆ ਹੋਇਆ। ਤੇ ਛੋਟਾ ਕਹਿੰਦਾ ਮੈਂ ਵਕੀਲ ਬਣਨਾ, ਮੈਨੂੰ ਉਹ ਵੀ ਪਸੰਦ ਨਹੀਂ, ਮਗਰ ਉਹਨੂੰ ਮੈਂ ਹਾਲੇ ਕੱਢ ਨਹੀਂ ਸਕਦਾ ਕਿ ਹਲੇ ਛੋਟਾ ਬਹੁਤ ਹੈ, ਉਹ ਅਸੀਂ ਉਮਰ ਸਿਰਫ 11 ਸਾਲ ਹੈ। ਕਿਉਂਕਿ ਦੋ ਹੀ ਪਾਸੇ ਲੁੱਟ ਖੋਹ ਚੋਰ ਬਜ਼ਾਰੀ ਹੈ। ਵਕੀਲਾਂ ਕੋਲ ਚਲੇ ਉਹ ਲੁੱਟਦੇ ਖਾਂਦੇ ਆ, ਇਹਨਾਂ ਕੋਲ ਚਲੇ ਜਾਓ ਉਹ ਲੁੱਟਦੇ ਖਾਂਦੇ ਆ। ਇਸ ਲਈ ਹੱਥ ਜੋੜ ਕੇ ਬੇਨਤੀ ਹੈ ਵੀ ਇਹੋ ਜਿਹੀ ਨਾਲੋਂ ਸਾਰਾ ਕੁਝ ਮਾਫ ਕੀਤਾ ਜਾਵੇ।
ਅੱਛਾ, ਜੇਕਰ ਗੱਲ ਕੀਤੀ ਜਾਵੇ ਸੱਪ ਦੀ, ਹੈ ਨਾ, ਵੀ ਤੁਸੀਂ ਉਹਨੂੰ ਗਲੇ ਤੋਂ ਫੜਦੇ ਹੋ ਤੇ ਕਿਤੇ ਨਾ ਕਿਤੇ ਰੋਕਿਆ ਨਹੀਂ ਜਾਂਦਾ ਤੁਹਾਡੇ ਮੁੰਡੇ ਵੱਲੋਂ ਜਾਂ ਕੁੜੀਆਂ ਵੱਲੋਂ ਕਿ ਬਹੁਤ ਜ਼ਿਆਦਾ ਰਿਸਕੀ ਹੈ, ਨਾ ਫੜੋ, ਡਰ ਲੱਗਦਾ ਹੋਊ?
ਨਹੀਂ, ਮੇਰੀ ਬੇਟੀ ਸਭ ਨਾਲੋਂ ਲਾਡਲੀ ਬੇਟੀ ਛੋਟੀ, ਮੈਨੂੰ ਹਮੇਸ਼ਾ ਹੀ ਕਹਿੰਦੀ, ਪਾਪਾ ਤੁਸੀਂ ਕਿਉਂ ਕਰਦੇ ਹੋ? ਮੈਂ ਬੇਟਾ ਦੇਖ, ਮੇਰੀ ਸੇਵਾ ਇਹ ਖਾਨਦਾਨੀ ਹੈ, ਤੁਸੀਂ ਧੀਆਂ ਹੋ, ਤੁਹਾਨੂੰ ਇਹਦੇ ਆਂਚ ਨਹੀਂ ਆਏਗੀ। ਤੇ ਮੈਨੂੰ ਕਹਿੰਦੀ ਪਾਪਾ ਜੇ ਇੱਦਾਂ ਤੁਹਾਨੂੰ ਕੁਛ ਹੋ ਗਿਆ ਤੇ ਅਸੀਂ ਕਿੱਥੇ ਜਾਵਾਂਗੇ? ਮੈਂ ਬੇਟਾ ਦੇਖ, ਉਹਦੇ ਘਰ ਦੇਰ ਹੈ, ਅੰਧੇਰ ਨਹੀਂ ਹੈ। ਮੈਨੂੰ ਉਹਨਾਂ ਨੇ ਜਿਸ ਵੇਲੇ ਚੱਕਣਾ, ਤੁਹਾਨੂੰ ਵੀ ਨਹੀਂ ਪਤਾ ਲੱਗਣਾ। ਮੈਂ ਕੱਲ੍ਹ ਨੂੰ ਤੇਰਾ ਮੈਂ ਵਿਆਹ ਕਰਦਾ ਆਵਾਂ, ਉਦੋਂ ਤੂੰ ਡੋਲੀ 'ਚ ਉੱਥੇ ਫੇਰਿਆਂ 'ਤੇ ਬੈਠੀ ਹੋਵੇਂ ਤੇ ਮੈਂ ਪਿੱਛੇ ਉੱਥੇ ਮੈਂ ਖੜ੍ਹੇ ਖੜ੍ਹੇ ਮਰ ਜਾ। ਮੈਂ ਬੇਟਾ ਕਿਸੇ ਨੂੰ ਚੀਜ਼ ਦਾ ਨਹੀਂ ਪਤਾ। ਮੈਂ ਕਿਹਾ ਇਹਨਾਂ ਵੀ ਇਹਨਾਂ ਦੀ ਸੇਵਾ ਹੀ ਮੈਨੂੰ ਅੱਜ ਤੁਹਾਨੂੰ ਇੱਥੇ ਤੱਕ ਲਿਆਈ। 9 ਸਾਲ ਮੈਂ ਤੁਹਾਨੂੰ ਕਿੱਦਾਂ ਪਾਲਿਆ ਇਕੱਲੇ ਨੇ, ਮੈਨੂੰ ਪਤਾ। ਕੋਈ ਤੁਹਾਡੀ ਭੂਆ ਨਹੀਂ, ਕੋਈ ਚਾਚੇ ਤੁਹਾਡੇ ਕੋਲ ਨਹੀਂ ਆਏ। ਮੈਂ ਇਕੱਲਾ ਬੰਦਾ ਕੀ ਕਰਾਂ? ਰਕਸ਼ਾ ਚਲਾਇਆ, ਦਿਨ ਦਿਹਾੜੀ ਕੀਤੀ, ਮਿਹਨਤ ਕਰਕੇ ਤੁਹਾਨੂੰ ਪਾਲ ਕੇ ਅੱਜ ਤੁਹਾਨੂੰ ਚੰਗੇ ਘਰਾਂ 'ਚ ਭੇਜਤਾ।
ਅੱਛਾ, ਜੇਕਰ ਗੱਲ ਕੀਤੀ ਜਾਵੇ ਹੈ ਨਾ, ਤੁਸੀਂ ਕਹਿ ਰਹੇ ਹੋ ਕਿ ਡਰ ਹੁੰਦਾ ਇੱਕ ਤਰੀਕੇ ਦਾ, ਹਰ ਕਿਸੇ ਨੂੰ ਭੈ ਹੁੰਦਾ ਵੀ ਹੈ ਨਾ ਕਿ ਸੱਪ ਆ ਲੜ ਵੀ ਜਾਊਗਾ। ਸਭ ਤੋਂ ਵੱਡਾ ਸੱਪ ਕਦੋਂ ਫੜਿਆ ਸੀ ਤੇ ਕਿੰਨਾ ਕਹਿੰਦਾ ਡਰ ਲੱਗਿਆ ਸੀ ਉਹਨੂੰ ਫੜਦੇ ਹੋਏ?
ਮੈਨੂੰ ਕੋਈ ਡਰ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਮੈਨੂੰ ਡਰ ਨਹੀਂ ਲੱਗਦਾ। ਸਾਡੀ ਅੱਜ ਤੋਂ 2 ਦਿਨ ਪਹਿਲਾਂ ਹੀ, 3 ਦਿਨ ਪਹਿਲਾਂ ਐਤਵਾਰ ਪੂਰੇ 1 ਵਜੇ ਤਾਜਪੁਰ ਚੌਂਕ ਦੇ ਵਿੱਚ ਕੰਡੇ ਦੇ ਉੱਤੋਂ ਸੱਪ ਨਿਕਲਿਆ ਔਰ ਮੈਨੂੰ ਆਪਣੇ ਡਰ ਨਾਲੋਂ ਜ਼ਿਆਦਾ ਮੈਨੂੰ ਸਾਹਮਣੇ ਦੋ ਬੱਚੇ ਖੜ੍ਹੇ ਨਜ਼ਰ ਆਏ ਜਦੋਂ ਸੱਪ ਉਹਨਾਂ ਵੱਲ ਭੱਜਿਆ ਜਾ ਰਿਹਾ ਸੀ। ਇੱਕ ਸਿੰਘ ਸਾਹਿਬ ਪ੍ਰਧਾਨ ਸਾਹਿਬ ਨੇ ਬੋਲਿਆ, ਕਹਿੰਦੇ ਬਿੱਟੂ ਉਹ ਸੱਪ ਜਾ ਰਿਹਾ। ਮੈਂ ਬਿੱਟੂ ਨੂੰ ਧੱਕਾ ਦੇ ਕੇ ਰੋਡ ਕ੍ਰੋਸ ਕਰਕੇ ਟੈਂਪੂ ਵਾਲੇ ਨੂੰ ਦਬਕਾ ਮਾਰ ਕੇ ਰੋਕ ਕੇ ਮੈਂ ਜਾ ਕੇ ਉਹ ਸੱਪ ਫੜਿਆ। ਉਹਦੀਆਂ ਵੀਡੀਓ ਬਣੀਆਂ ਪਈਆਂ, ਲੋਕਾਂ ਨੇ ਮੋਬਾਈਲਾਂ ਵਿੱਚ ਫੋਟੋਆਂ ਆਈਆਂ ਪਈਆਂ, ਉਹਨਾਂ ਨੇ WhatsApp ਵੀ ਕਰਤੀਆਂ ਹੋਈਆਂ।
ਅੱਛਾ, ਜੇਕਰ ਕਿਸੇ ਨੇ ਸੱਪ ਫੜਾਉਣਾ ਹੋਵੇ ਜਾਂ ਤੁਹਾਨੂੰ ਬੁਲਾਉਣਾ ਹੋਵੇ, ਕੋਈ ਆਪਣਾ ਨੰਬਰ ਵਗੈਰਾ ਜਾਂ ਲੋਕੇਸ਼ਨ ਵਗੈਰਾ ਦੱਸ ਦਿਓ।
ਮੈਂ ਲੁਧਿਆਣਾ ਤਾਜਪੁਰ ਕੰਡੇ ਅਮਨ ਧਰਮ ਕਰਦਾ ਤੇ ਹਾਂ, ਕੰਡੇ ਦੇ ਬਿਲਕੁਲ ਸਾਹਮਣੇ ਮੇਰੇ ਭਾਜੀ ਦਾ ਆਫਿਸ ਹੈ ਜਿੱਥੇ ਮੈਂ ਰਹਿੰਦਾ ਵਾਂ, ਅਤੇ ਮੇਰਾ ਮੋਬਾਇਲ ਨੰਬਰ ਹੈ 9878509032।
ਜੀ। ਅੱਛਾ, ਇੱਕ ਗੱਲ ਹੋਰ, ਤੁਸੀਂ ਕਹਿ ਰਹੇ ਹੋ ਮੈਨੂੰ ਡਰ ਨਹੀਂ ਲੱਗਦਾ, ਪਰ ਕਿਤੇ ਨਾ ਕਿਤੇ ਤੁਸੀਂ ਇਕੱਲੇ ਵੀ ਰਹਿੰਦੇ ਹੋ, ਕਿਤੇ ਐਂ ਨਹੀਂ ਲੱਗਦਾ ਵੀ ਸੱਪ ਜਿਹੜੇ ਨੇ ਕਹਿੰਦੇ ਬਦਲਾ ਵੀ ਲੈਂਦੇ ਨੇ, ਹੈ ਨਾ? ਮੈਂ ਬੜਾ ਸੁਣਿਆ ਹੋਇਆ, ਮੈਂ ਮੂਵੀਆਂ 'ਚ ਵੀ ਦੇਖਿਆ ਹੋਇਆ ਕਿ ਸੱਪ ਬਦਲਾ ਲੈਂਦੇ ਨੇ, ਕਿ ਤੁਹਾਨੂੰ ਲੱਗਦਾ ਵੀ ਸੱਪ ਬਦਲਾ ਲੈਂਦੇ ਨੇ?
ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਸੱਪ ਬਦਲਾ ਲੈਂਦੇ ਨੇ। ਸੱਪ ਬਦਲਾ ਉਹਨਾਂ ਕੋਲੋਂ ਲੈਂਦੇ ਨੇ ਜਿਹੜਾ ਉਹਨਾਂ ਦਾ ਜੋੜਾ ਮਾਰ ਦਿੰਦਾ। ਜਿਵੇਂ ਇੱਕ ਨਾਗ ਨੂੰ ਮਾਰਤਾ, ਨਾਗਿਨ ਛੱਡਦੀ ਨਹੀਂ, ਉਹ 7 ਬੰਦੇ ਤੱਕ ਜਨਮ ਤੱਕ ਉਹਨੇ ਉਹਨਾਂ ਬਦਲਾ ਲੈਣਾ ਹੀ ਹੈ। ਅਤੇ ਜੇ ਸੇਵਾ ਕਰਨੀ ਹੈ, ਜਿੱਦਾਂ ਹੀ ਫੜਨਾ, ਕਹਿੰਦੇ ਵੀ ਜੇ ਸੱਪ ਨੂੰ ਫੜ ਕੇ ਉਹਦੇ ਦੰਦ ਤੋੜੇ ਜਾਣ ਤੇ ਉਹ ਦੰਦ ਤਦ ਹੀ ਜਿੰਦਾ ਰਹਿੰਦਾ ਜਦ ਤੱਕ ਦੰਦ ਨਹੀਂ ਆਉਂਦੇ। ਜਿੱਦਾਂ ਹੀ ਦੰਦ ਆਉਂਦੇ ਆ, ਦੰਦ ਤੋੜਨ ਵਾਲੇ ਨੂੰ ਆਉਂਦੇ ਹੀ ਪਹਿਲਾਂ ਡਸਦਾ। ਇਹ ਦੰਦ ਇਹਨਾਂ ਨੂੰ 1 ਸਾਲ ਬਾਅਦ ਦੁਬਾਰਾ ਮਿਲਣੇ ਆ, ਜਿਹੜੇ ਆਪਾਂ ਤੋੜ ਦਿੰਦੇ ਹਾਂ, ਉਹਦਾ ਦੰਦ ਨਹੀਂ ਇਹਨਾਂ ਕੋਲ ਆਉਣੇ ਮੁੜ ਕੇ।
ਅੱਛਾ, ਜੇਕਰ ਗੱਲ ਕੀਤੀ ਜਾਵੇ ਸਪੇਰਿਆਂ ਦੀ ਤੇ ਹੋਰ ਬਾਕੀ ਬਾਬਿਆਂ ਦੀ, ਬਹੁਤ ਵੱਡੇ ਵੱਡੇ ਦਾਅਵੇ ਕਰ ਦਿੰਦੇ ਨੇ ਕਿ ਹਾਂ ਤੁਹਾਡੇ ਘਰੇ ਇੱਦਾਂ ਸੱਪ ਨੇ, ਆਪਾਂ ਇੱਦਾਂ ਫੜਾਂਗੇ, ਇੱਦਾਂ ਫੜਾਂਗੇ, ਪਰ ਕਿਤੇ ਨਾ ਕਿਤੇ ਲੱਗਦਾ ਵੀ ਉਹਨਾਂ ਕੋਲ ਕੋਈ ਟ੍ਰਿਕ ਹੁੰਦੀ ਹੈ?
ਮੈਂ ਉਹਨਾਂ ਕੋਲ ਕੋਈ ਟ੍ਰਿਕ ਨਹੀਂ ਹੁੰਦੀ ਜੀ। ਉਹਨਾਂ ਨੇ ਇਸ ਬੀਨ ਦੇ ਜ਼ਰੀਏ ਕਾਲਾ ਇਲਮ ਸਿੱਖਿਆ, ਕਾਲਾ ਇਲਮ ਸਿੱਖਿਆ ਵੀ ਅਸੀਂ, ਮੈਂ ਤਾਂ ਸਿਰਫ ਇੱਦਾਂ ਹੀ ਜਾਂਦਾ ਜੀ, ਨਾ ਮੇਰੇ ਕੋਈ ਚੀਜ਼ ਹੈ।
ਜੀ।
ਉਹ ਐਡਾ ਵੱਡਾ ਚੋਲਾ ਪਾ ਲੈਂਦੇ ਨੇ, ਚੋਲਾ ਪਾ ਲੈਂਦੇ ਨੇ, ਚੋਲੇ ਦੇ ਉੱਤੇ ਜਿਹੜਾ ਤੋਲੀਆ ਪਾਇਆ ਹੁੰਦਾ ਉਹਦੀਆਂ ਕਦੇ ਵੀ ਦੇਖਣਾ ਉਹਨਾਂ ਦੇ ਧਾਗਿਆਂ ਦੀ ਲੜਾਂ ਪਈਆਂ ਹੁੰਦੀਆਂ ਨੇ।
ਜੀ।
ਉਹ ਜਿਸ ਵੇਲੇ ਜਾਂਦੇ ਨੇ ਸਭ ਨੂੰ ਕਹਿੰਦੇ ਬੀਬੀਓ ਬਾਹਰ ਹੋ ਜਾਓ, ਬੱਚਿਓ ਬਾਹਰ ਹੋ ਜਾਓ, ਭਾਜੀ ਬਾਹਰ ਹੋ ਜਾਓ, ਅਸੀਂ ਅੰਦਰੋਂ ਜਾ ਕੇ ਫੜ ਕੇ ਲੈਂਦੇ ਹਾਂ। ਅੰਦਰ ਜਾਂਦੇ ਨੇ, ਧਾਗਾ ਸੁੱਟਦੇ ਨੇ, ਕਾਲਾ ਇਲਮ ਪੜ੍ਹਦੇ ਨੇ। ਅਤੇ ਜਿਸ ਘਰ 'ਚ ਇੱਕ ਸੱਪ ਹੋਵੇ ਉੱਥੋਂ ਦੀ ਉਹ ਪੰਜ ਪੰਜ ਸੱਪ ਕੱਢਦੇ ਨੇ, ਕਿਉਂਕਿ ਉਹਨਾਂ ਨੂੰ ਸਿਰਫ ਪੈਸੇ ਦੀ ਕਮਾਈ ਹੈ ਵੀ ਇਹਨਾਂ ਕੋਲੋਂ ਮੈਂ ਇੰਨਾ ਪੈਸਾ ਲੈਣਾ। ਮੈਨੂੰ ਪੈਸੇ ਦੀ ਕੋਈ ਲਾਲਚ ਨਹੀਂ। ਮੈਂ ਤਾਂ ਕੋਈ ਮੇਰੇ ਕੋਲ ਸੱਪ ਦਾ ਡੰਗਿਆ ਵੀ ਆ ਜੇ, ਮੈਂ ਉਹਦਾ ਵੀ ਫ੍ਰੀ ਇਲਾਜ ਕਰਦਾ।
ਕਿੰਨੇ ਦਿਨਾਂ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਇਲਾਜ ਕਰਦੇ ਹੋ, ਝਾੜਾ ਕਰਦੇ ਹੋ ਤੇ ਉਹ ਠੀਕ ਹੋ ਜਾਂਦਾ ਹੈ?
ਮੇਰੇ ਕੋਲ ਸੱਪ ਦਾ ਡੰਗਿਆ ਆ ਜੇ, 40 24 ਘੰਟੇ ਤੋਂ ਪਹਿਲਾਂ ਪਹਿਲਾਂ ਮੇਰੇ ਕੋਲ ਆ ਜੇ। ਜੇ ਲੜਿਆ, ਹਸਪੀਟਲ ਜਿੱਥੇ ਮਰਜ਼ੀ ਜਾਣਾ ਜਾਓ, ਜਿੰਨਾ ਪੈਸਾ ਗਵਾਉਣਾ ਗਵਾਓ, 24 ਘੰਟੇ ਤੋਂ ਪਹਿਲਾਂ ਪਹਿਲਾਂ ਮੇਰੇ ਕੋਲ ਆ ਜੇ। ਅਗਰ 24 ਘੰਟੇ ਤੋਂ 1 ਮਿੰਟ ਪਹਿਲਾਂ ਵੀ ਮੇਰੇ ਕੋਲ ਆ ਗਿਆ, ਮੈਂ ਕੋਰੇ ਕਾਗਜ਼ ਦੇ ਉੱਤੇ ਸਾਈਨ ਕਰਕੇ ਲਿਖ ਕੇ ਦਊਂਗਾ, ਬੰਦਾ ਜਿੰਦਾ ਰਹੇਗਾ।
ਪੱਕੀ ਗੱਲ ਹੈ? ਮਤਲਬ ਤੁਸੀਂ ਕਹਿ ਰਹੇ ਹੋ ਕਿ 24 ਘੰਟੇ ਦੇ ਵਿੱਚ ਵਿੱਚ ਜੇਕਰ ਪਹਿਲਾਂ, 24 ਘੰਟੇ ਤੋਂ ਪਹਿਲਾਂ।
24 ਘੰਟਿਆਂ ਤੋਂ ਪਹਿਲਾਂ ਪਹਿਲਾਂ ਮੇਰੇ ਕੋਲ ਆਣਾ। ਹੁਣ ਕਈ ਵਾਰੀ ਇੱਦਾਂ ਮੈਂ ਵੀ ਇਹ ਹੁਣ ਤਾਂ ਇਸ ਵੇਲੇ ਪਤਾ ਨਹੀਂ ਗੁੜੀਆ ਮਿਲੇ ਨਾ ਮਿਲੇ, ਨਹੀਂ ਤਾਂ ਤੁਹਾਨੂੰ ਮੈਂ ਗੁੜੀਆ ਹੁੰਦੀ ਤਾਂ ਮੈਂ ਤੁਹਾਨੂੰ ਮਿਲਾਈ ਦਿੰਦਾ, ਜਿਹਦੇ ਸ਼ਾਦੀ ਦੇ ਉੱਤੇ ਉਹਨੂੰ ਹੀ ਡੰਗ ਵੱਜਿਆ। ਉਹਦੇ ਮਾਂ-ਬਾਪ CMC, civil, Dayanand ਸਾਰੇ ਹਸਪੀਟਲਾਂ 'ਚ ਗਏ ਸੀਗੇ, ਜਿਨ੍ਹਾਂ ਨੇ ਹਾਰ ਕੇ ਮਰਿਆ ਕਰਾਰ ਕੀਤਾ। ਜਦੋਂ CMC ਦੇ ਵਿੱਚੋਂ ਬਾਹਰ ਨਿਕਲੇ, ਇੱਕ ਟੈਂਪੂ ਵਾਲੇ ਨੇ ਬੀਬੀ ਨੂੰ ਪੁੱਛਿਆ ਵੀ ਬੀਬੀ ਕੀ ਗੱਲ ਹੋ ਗਈ ਹੈ, ਵੀ ਅੱਛੇ ਘਰ ਦੇ ਹੋ? ਕਹਿੰਦਾ ਪੁੱਤ ਸਾਡੀ ਤਾਂ ਜ਼ਿੰਦਗੀ ਖਤਮ ਹੋ ਗਈ, ਅੱਜ ਮੇਰੀ ਕੁੜੀ ਦਾ ਵਿਆਹ ਸੀਗਾ ਤੇ ਮੇਰੀ ਕੁੜੀ ਨੂੰ ਸੱਪ ਲੜ ਗਿਆ ਤੇ ਉਹ ਮਰ ਗਈ। ਕਹਿੰਦਾ ਕਿੰਨਾ ਟਾਈਮ ਹੋਇਆ? ਕਹਿੰਦੀ 18 ਘੰਟੇ ਹੋ ਚੁੱਕੇ ਨੇ, ਅਸੀਂ ਹਸਪੀਟਲ ਧੱਕੇ ਖਾ ਕੇ ਲੱਖਾਂ ਰੁਪਇਆ ਲਾ ਲਿਆ। ਕਹਿੰਦਾ ਜੀ 18 ਘੰਟੇ ਹੋ ਗਏ ਆ। ਕਹਿੰਦਾ ਫਿਰ ਇੱਕ ਵਾਰੀ ਸਾਡੇ ਕੋਲ ਵੀ ਇੱਕ ਬੰਦਾ ਹੈ, ਵੀ ਇੱਕ ਵਾਰੀ ਤੁਸੀਂ ਉਹਨੂੰ ਵੀ ਦਿਖਾ ਲਓ, ਅਗਰ ਜੇ ਤਾਂ ਸਾਡੀ ਭੈਣ 'ਚ ਇੱਧਰ ਦਮ ਜ਼ਿੰਦਗੀ ਹੋਈ, ਜਨਮ ਹੋਇਆ ਤੇ ਮਿਲੇਗੀ। ਉਹ ਬੰਦਾ ਲੈ ਕੇ ਮੇਰੇ ਚਾਹ ਦੀ ਸ਼ੋਪ 'ਤੇ ਆਇਆ ਸੀਗਾ। ਉਸ ਮੈਂ ਗੋਪਾਲ ਨਗਰ ਚੌਂਕ ਹੀ ਰਹਿੰਦਾ ਸੀਗਾ ਤੇ ਮੈਂ ਦੇਖਿਆ ਵੀ ਮੈਂ ਗਿਆ ਸੀ ਚਾਹ ਦੇਣ, ਜਦੋਂ ਮੈਂ ਚਾਹ ਦੇ ਕੇ ਵਾਪਸ ਆਇਆ ਤੇ ਸਰ ਵੀ ਅੱਗੇ ਆਏ ਦੇਖਿਆ ਤਿੰਨ ਗੱਡੀਆਂ ਜਿਪਸੀਆਂ ਖੜੀਆਂ ਤੇ ਇੱਕ 3 ਵੀਲਰ ਖੜਾ, ਜਿਹਦੇ 3 ਵੀਲਰ 'ਚ ਲੇਡੀਜ਼ ਖੜੀ ਸੀਗੀ। ਔਰ ਮੈਂ ਉਹਨਾਂ ਨੂੰ ਪੁੱਛਿਆ, ਮਾਤਾ ਜੀ ਕੀ ਗੱਲ ਹੋਈ? ਕਹਿੰਦੀ ਵੀ ਭਾਈ ਇੱਥੇ ਕੋਈ ਸੱਪਾਂ ਵਾਲਾ ਬੰਦਾ ਹੈ। ਮੈਂ ਕਿਹਾ ਹਾਂਜੀ। ਮੈਂ ਕਿਹਾ ਤੁਸੀਂ ਬੋਲੋ ਕੀ ਗੱਲ ਹੋਈ? ਕਹਿੰਦੀ ਮੇਰੀ ਕੁੜੀ ਨੂੰ 18 ਤੇ ਘੰਟੇ ਹੋ ਗਏ, ਅੱਧਾ ਘੰਟਾ ਪੌਣਾ ਘੰਟਾ ਸਾਨੂੰ ਇੱਥੇ ਆਏ ਨੂੰ ਵੀ ਹੋ ਗਿਆ, ਜਾਣੀ 19 ਘੰਟੇ ਹੋ ਗਏ ਆ, ਵੀ ਮੇਰੀ ਕੁੜੀ ਦਾ ਵਿਆਹ ਵਾ। ਮੈਂ ਉਹਨਾਂ ਨੂੰ ਕਿਹਾ ਵੀ ਦੇਖੋ, ਮੈਂ ਧੀ ਭੈਣ ਨੂੰ ਹੱਥ ਨਹੀਂ ਲਾਉਂਦਾ, ਮੇਰੇ ਅੱਖਾਂ 'ਤੇ ਬੰਨ੍ਹ ਦਿਓ ਪੱਟੀ, ਮੈਂ ਆਪਣਾ ਹੱਥ ਸ਼ਰੀਰ ਤੋਂ ਐਂ ਕਰੂੰਗਾ, ਜਿੱਥੇ ਜਾ ਕੇ ਮੇਰਾ ਹੱਥ ਰੁਕ ਜੇ ਉਹ ਜਗ੍ਹਾ ਤੁਸੀਂ ਦਬਾ ਲੈਣੀ ਹੈ, ਕੱਪੜਾ ਪਾ ਦਿਓ, ਮੈਂ ਕੁੜੀ ਬਚਾ ਦੇਣੀ ਹੈ।
ਕਿਆ ਬਾਤ! ਕੁੜੀ ਬਚ ਗਈ ਫਿਰ?
ਹਾਂਜੀ, ਕੁੜੀ ਬਚ ਗਈ, ਦੋ ਮੁੰਡਿਆਂ ਦੀ ਮਾਂ ਵਾ, ਉਹਦੇ ਦੋਨੋਂ ਲੜਕੇ ਮੈਨੂੰ ਮਾਮਾ ਜੀ ਕਹਿੰਦੇ ਨੇ।
ਕਿਆ ਬਾਤ ਹੈ! ਸੋ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਤੁਸੀਂ?
ਜਾਂਦੇ ਜਾਂਦੇ ਮੈਂ ਇਹੀ ਕਹੂੰਗਾ ਵੀ ਭੋਲੇਨਾਥ ਸਭ ਤੇ ਕਿਰਪਾ ਕਰਨ, ਨਾਗਰਾਜ ਲੋਕਾਂ ਦੇ ਘਰਾਂ ਦੀ ਜਗ੍ਹਾ ਇੱਧਰ ਸਿੱਧਾ ਮੇਰੇ ਕੋਲ ਆ ਕੇ ਰਹਿਣ, ਵੀ ਮੈਨੂੰ ਕੋਈ ਖਤਰਾ ਨਹੀਂ ਹੈ। ਅੱਜ ਵੀ ਤਾਜ਼ਾ ਸਵੇਰੇ ਦੋ ਪਹਿਲਾਂ ਮੈਂ ਫੜ ਕੇ ਛੱਡ ਚੁੱਕਾ ਵਾਂ, ਇੱਕ ਮੈਂ ਹੁਣ ਫੇਰ ਫੜ ਕੇ ਲਿਆ ਆ, 15 ਮਿੰਟ ਪਹਿਲਾਂ ਮੈਂ ਸੱਪ ਫੜਿਆ ਸੀ।
ਸੋ ਆਲੋ ਜੀ, ਅਸੀਂ ਗੱਲ ਕਰ ਲਈਏ, 15 ਮਿੰਟ ਪਹਿਲਾਂ ਕਹਿੰਦਾ ਮੈਂ ਸੱਪ ਫੜਿਆ ਸੀਗਾ। ਜੇ ਸੱਪ ਦੀ ਗੱਲ ਕੀਤੀ ਜਾਵੇ, ਬਹੁਤ ਜ਼ਿਆਦਾ ਸੱਪ ਫੜੇ ਹੋਏ ਨੇ ਤੇ ਇਹਨਾਂ ਦਾ ਦਾਅਵਾ ਵੀ ਹੈ ਕਿ ਜੇਕਰ ਕਿਸੇ ਨੂੰ ਜਿਹੜਾ ਸੱਪ ਲੜ ਜਾਂਦਾ ਹੈ, 24 ਘੰਟੇ ਦੇ ਵਿੱਚ ਵਿੱਚ ਇਹ ਜਿਹੜਾ ਉਹਨੂੰ ਸਹੀ ਕਰ ਦੇਣਗੇ, ਉਹਦੀ ਜਿਹੜੇ ਬਾਡੀ ਦੇ ਵਿੱਚ ਜਿਹੜਾ ਜ਼ਹਿਰ ਆ ਉਹ ਕੱਢ ਦੇਣਗੇ ਆਪਣੇ ਜਿਹੜੇ ਮੰਤਰਾਂ ਨਾਲ। ਅੱਛਾ, ਕੋਈ ਮੰਤਰ ਵੀ ਹੈ ਤੁਹਾਡੇ ਕੋਲ?
ਮੰਤਰ ਮੇਰੇ ਕੋਲ ਸਿਰਫ ਭੋਲੇਨਾਥ ਦਾ, ਮੈਂ ਖਾਲੀ ਉਹਨਾਂ ਦਾ ਜਾਪ ਕਰਦਾ। ਜਾਪ ਕਰਨ ਤੋਂ ਬਾਅਦ ਮੈਨੂੰ ਸਿਰਫ ਨਾਗ ਮੰਤਰ ਆਉਂਦਾ। ਨਾਗ ਮੰਤਰ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕਿਉਂਕਿ ਮੰਤਰ ਅੱਜ ਦੱਸਿਆ ਲੋਕ ਰਿਕਾਰਡਿੰਗ ਕਰਦੇ ਨੇ ਤੇ ਟੀਵੀਆਂ ਵਾਲੇ ਰਿਕਾਰਡਿੰਗ ਕਰਕੇ ਉਹ ਸੋਚਦੇ ਵੀ ਸ਼ਾਇਦ ਨਾਗ ਮੰਤਰ ਪਾਉਣ ਤੋਂ ਬਾਅਦ ਅਸੀਂ ਉਹਨਾਂ ਦੀ ਖਾਨਦਾਨ ਦੀ ਬਖਸ਼ ਲੈ ਲਈ।
ਜੀ।
ਮੰਤਰ ਮੈਂ ਦੱਸ ਨਹੀਂ ਸਕਦਾ ਬਈ, ਮੈਂ ਖਾਲੀ ਭੋਲੇਨਾਥ ਦਾ ਜਾਪ ਕਰਦਾ। ਕੱਚੀ ਲੱਸੀ ਮੇਰਾ ਮੇਨ ਮੁੱਦਾ। ਜਿਸ ਹੱਥ ਤੋਂ ਮੈਂ ਕੱਚੀ ਲੱਸੀ ਪਾਣੀ ਪਾ ਕੇ ਛਿੱਟਾ ਦੇਣਾ, ਉਸੇ ਹੱਥ ਨਾਲ ਮੈਂ ਸੱਪ ਫੜਨਾ, ਕਿਉਂਕਿ ਦੂਜਾ ਹੱਥ ਮੈਂ ਯੂਜ਼ ਨਹੀਂ ਕਰਦਾ।
ਅੱਛਾ, ਸੱਪ ਨੂੰ ਤੁਸੀਂ ਕੱਚੀ ਲੱਸੀ ਦੇ ਵਿੱਚ ਵੀ ਰੱਖਿਆ ਹੋਇਆ?
ਹਾਂਜੀ, ਕੱਚੀ ਲੱਸੀ ਇਸੇ ਰੱਖਿਆ ਜਾਂਦਾ ਜੀ। ਮੈਨੂੰ ਬਖਸ਼ ਹੈ ਕਾਤਰ ਵੀ ਮੈਂ ਇਹਨਾਂ ਨੂੰ ਜਦ ਹੀ ਉੱਤੋਂ ਮੈਨੂੰ ਭੋਲੇਨਾਥ ਦਾ ਆਸ਼ੀਰਵਾਦ ਨਹੀਂ ਹੁੰਦਾ ਵੀ ਭਾਈ ਇਹਨਾਂ ਨੂੰ ਹੁਣ ਅੱਛੀ ਜਗ੍ਹਾ ਛੋੜ ਦੇ, ਤਦ ਹੀ ਮੈਂ ਨਹੀਂ ਛੱਡ ਸਕਦਾ। ਜਿਸ ਵੇਲੇ ਦੁੱਧ ਪਾੜਦਾ, ਭੋਲੇਨਾਥ ਦਾ ਆਸ਼ੀਰਵਾਦ ਆਉਂਦਾ, ਮੈਨੂੰ ਆਵਾਜ਼ ਆਉਂਦੀ ਹੈ। ਫਿਰ ਇਹਨਾਂ ਨੂੰ ਮੈਂ ਕਿੱਥੇ ਜਾਣਾ, ਨੀਲੋ ਜਾਣਾ, ਕਿੱਥੇ ਜੰਗਲ ਛੱਡਣਾ, ਕਿਹੜੀ ਜਗ੍ਹਾ ਛੱਡਣਾ, ਫਿਰ ਮੈਨੂੰ ਉਹ ਜਗ੍ਹਾ ਨਜ਼ਰ ਆਉਂਦੀ, ਮੈਂ ਉੱਥੇ ਲਿਜਾ ਕੇ ਇਹਨਾਂ ਨੂੰ ਆਰਾਮ ਨਾਲ ਛੱਡਿਆ।
ਸੋ ਆਲੋ ਜੀ, ਅਸੀਂ ਗੱਲ ਕਰ ਲਈਏ। ਜੇ ਗੱਲ ਕੀਤੀ ਜਾਵੇ ਸੱਪਾਂ ਦੀ, ਤੁਹਾਨੂੰ ਦੱਸ ਦਿੱਤਾ ਕਿ ਸੱਪ ਫੜਨ ਦੇ ਵਿੱਚ ਇਹਨਾਂ ਨੂੰ ਜਿਹੜਾ ਆ, ਤੇ ਜੇਕਰ ਗੱਲ ਕੀਤੀ ਜਾਵੇ ਸੱਪ ਲੜਨ ਦੀ, ਤੇ ਇਹਨਾਂ ਨੇ ਦੱਸਿਆ ਕਿ ਜਿਹੜੇ ਸੱਪ ਜੇਕਰ ਲੜ ਜੇ ਤੇ 24 ਘੰਟੇ ਦੇ ਵਿੱਚ ਵਿੱਚ ਜਿਹੜਾ ਆ ਸੱਪ ਦਾ ਝਾੜਾ ਕਰ ਦਿੰਦੇ ਨੇ। ਤੇ ਲੋਕੇਸ਼ਨ ਤੇ ਨੰਬਰ ਇਹਨਾਂ ਨੇ ਦੱਸ ਦਿੱਤਾ ਹੈ ਤੇ ਬਿਲਕੁਲ ਹੀ ਜਿਹੜੀ ਇਹਨਾਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ, ਬਿਲਕੁਲ ਹੀ ਮੁਫਤ ਦੇ ਵਿੱਚ ਕੀਤੀ ਜਾ ਰਹੀ ਹੈ, ਫ੍ਰੀ ਦੇ ਵਿੱਚ ਕੀਤੀ ਜਾ ਰਹੀ ਹੈ। ਨੰਬਰ ਇਹਨਾਂ ਨੇ ਦੱਸ ਦਿੱਤਾ ਹੈ। ਜੇ ਤੁਹਾਡੇ ਘਰ ਕੋਈ ਪ੍ਰੋਬਲਮ ਆ ਸੱਪ ਦੀ ਜਾਂ ਕਿਸੇ ਨੂੰ ਲੜ ਗਿਆ ਹੈ ਤੇ ਇਹਨਾਂ ਨੂੰ ਜਿਹੜਾ ਆ ਜਾਂ ਮਿੱਟੀ ਲੱਗ ਜੇ ਜਾਂ ਕੁਝ ਵੀ, ਤੇ ਇਹਨਾਂ ਦਾ ਜਿਹੜਾ ਨੰਬਰ ਆ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਗਿਆ ਤੇ ਲੋਕੇਸ਼ਨ ਵੀ ਦੱਸ ਦਿੱਤੀ ਗਈ ਹੈ।
ਸੱਪ ਲੜੇ, ਮਿੱਟੀ ਲੱਗ ਜੇ, ਕੁਛ।
ਇਹਨਾਂ ਨਾਲ ਗੱਲ ਕਰ ਲਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਸ਼ੂ ਨਾਲ।